ਸਵਾਗਤ ਹੈ ਤੁਹਾਡਾ ਆਪਣੇ YouTube channel ਤੇ DesiTadka04 ਤੇ। ਅੱਜ ਫਿਰ ਹਾਜ਼ਰ ਹੋਇਆ ਤੁਹਾਡੇ ਨਾਲ ਨਵੀਂ ਵੀਡੀਓ ਦੇ ਨਾਲ। ਤੇ ਅੱਜ ਆਪਾਂ ਬਣਾਉਂਦੇ ਆ ਸ਼ਾਹੀ ਪਨੀਰ। ਤੇ ਤੁਹਾਨੂੰ ਦੱਸਦੇ ਆ ਬੜੇ ਸੌਖੇ ਤਰੀਕੇ ਨਾਲ, ਜਿਸ ਤਰ੍ਹਾਂ ਢਾਬੇ ਤੇ ਬਣਦਾ ਉਸੇ ਤਰ੍ਹਾਂ ਹੀ ਆਪਾਂ ਤੁਹਾਨੂੰ ਦੱਸਾਂਗੇ ਜਿਵੇਂ ਬਣਦਾ। ਤੇ ਉਹ ਤੁਹਾਨੂੰ ਦੱਸਦੇ ਆ ਵੀ ਕਿਹੜੀ ਕਿਹੜੀ ਚੀਜ਼ਾਂ ਉਹਦੇ ਲਈ ਚਾਹੀਦੀਆਂ। ਸਿੰਪਲ ਆਪਣੇ ਘਰ ਦੇ ਵਿੱਚ ਜਿਹੜੀਆਂ ਚੀਜ਼ਾਂ ਹੁੰਦੀਆਂ, ਇੱਕ ਦੋ ਚੀਜ਼ਾਂ ਤੁਸੀਂ ਐਡ ਕਰਨੀਆਂ ਬਸ, ਬਾਕੀ ਸਾਰੀਆਂ ਉਹੀ ਜਿਹੜੀਆਂ ਆਪਾਂ ਘਰੇ ਆਮ ਯੂਜ਼ ਕਰਦੇ ਆ। ਤੇ ਉਹਦੇ ਲਈ ਦੇਖੋ ਆਪਾਂ ਆਹ ਲੈ ਲਿਆ, ਕੱਟ ਲਿਆ ਅਦਰਕ, ਤੇ ਅਦਰਕ ਆ 3 ਟਮਾਟਰ ਲੈ ਲਿਆ, 5 ਤੋਂ 6 ਪਿਆਜ਼ ਲਏ ਆ, ਠੀਕ ਆ। ਤੇ ਤਕਰੀਬਨ ਆਪਾਂ 300 ਤੋਂ 400 ਗ੍ਰਾਮ ਪਨੀਰ ਲਿਆ। ਤੇ ਤੁਸੀਂ ਜਿਸ ਹਿਸਾਬ ਨਾਲ ਬਣਾਉਣਾ ਚਾਹੋ ਉਸ ਤਰੀਕੇ ਕੁਆਂਟੀਟੀ ਵਧਾ ਸਕਦੇ। ਤੇ ਆਓ ਆਪਾਂ ਬਾਹਰ ਮਿਲਦੇ ਹਾਂ ਫਿਰ, ਆਪਾਂ ਅੰਗੀਠੀ 'ਤੇ ਬਣਾਉਂਦੇ ਲੱਕੜ ਵਾਲੀ 'ਤੇ, ਤੇ ਪੂਰੇ ਦੇਸੀ ਢਾਬੇ ਵਾਲੇ ਤਰੀਕੇ ਦੇ ਨਾਲ। ਤੇ ਤੁਹਾਨੂੰ ਦੱਸਦੇ ਹਾਂ ਹੋਰ ਕਿਹੜੀਆਂ ਕਿਹੜੀਆਂ ਚੀਜ਼ਾਂ, ਬਾਕੀ ਤੁਹਾਨੂੰ ਬਾਹਰ ਦੱਸਾਂਗੇ, ਬਾਹਰ ਬਣਾਉਂਦੇ ਹਾਂ ਆਪਾਂ।
ਕੁਰਸੀ ਬੈਠਣ ਨੂੰ।
ਪਿਆਜ਼ ਦੇਖੋ ਗਲਣ ਵਾਲੇ ਹੀ ਆ, ਇਹਨੂੰ ਆਪਾਂ 10 ਤੋਂ 15 ਮਿੰਟ ਭੁੰਨਾਂਗੇ ਇਹਨਾਂ ਨੂੰ, ਥੋੜ੍ਹੇ ਬਰਾਊਨ ਹੋ ਜਾਣ ਤੇ ਗਲ ਜਾਣ ਚੰਗੀ ਤਰ੍ਹਾਂ। ਫਿਰ ਆਪਾਂ ਇਹਦੇ ਵਿੱਚ ਬਾਅਦ 'ਚ ਟਮਾਟਰ ਵਗੈਰਾ ਸਾਰਾ ਕੁਝ ਪਾਵਾਂਗੇ, ਫਿਰ ਇਹਦੀ ਪਿਊਰੀ ਤਿਆਰ ਕਰਾਂਗੇ, ਜਿਹਨੂੰ ਆਪਾਂ ਗ੍ਰੇਵੀ ਵੀ ਕਹਿ ਦਿੰਦੇ ਹਾਂ। ਪਹਿਲਾਂ ਗ੍ਰੇਵੀ ਤਿਆਰ ਕਰਾਂਗੇ, ਬਾਕੀ ਫਿਰ ਸਾਰਾ ਕੁਝ ਪ੍ਰੋਸੈਸ ਜਿਹੜਾ ਹੋਊਗਾ ਬਾਅਦ 'ਚ ਕਰਾਂਗੇ। ਹਾਂ, ਥੋੜ੍ਹੇ ਥੋੜ੍ਹੇ ਬਰਾਊਨ ਹੋ ਗਏ ਪਿਆਜ਼ ਤੇ ਗਲ ਚੁੱਕਿਆ। ਹੁਣ ਆਪਾਂ ਇਸ ਸਟੇਜ 'ਤੇ ਆਪਾਂ ਇਹਨਾਂ ਵਿੱਚ ਨਾ ਟਮਾਟਰ ਪਾਵਾਂਗੇ ਤੇ ਟਮਾਟਰਾਂ ਨੂੰ ਆਪਾਂ ਗਲਾਣਾ ਚੰਗੀ ਤਰ੍ਹਾਂ। ਫਿਰ ਉਦੋਂ ਬਾਅਦ 'ਚ ਆਪਾਂ ਮਿਕਸੀ ਦੇ ਵਿੱਚ ਜਾਂ ਜੇ ਤੁਹਾਡੇ ਕੋਲ ਮਿਕਸਰ ਹੋਵੇ, ਇਹਨੂੰ ਇੱਦਾਂ ਰਫਲੀ ਕੱਟ ਲਓ ਭਾਵੇਂ, ਕੋਈ ਚੱਕਰ ਨਹੀਂ, ਕਿਸੇ ਤਰੀਕੇ ਵੀ ਕੱਟ ਲਓ, ਚਾਹੇ ਲੰਮੇ ਸੁੱਟ ਲਓ, ਕਿਉਂਕਿ ਇਹਨਾਂ ਨੂੰ ਆਪਾਂ ਬਾਅਦ 'ਚ ਇਹਨੂੰ ਮੈਸ਼ ਹੀ ਕਰਨਾ ਸਾਰੇ ਨੂੰ। ਇਹਨੂੰ ਗ੍ਰਾਈਂਡ ਕਰਕੇ ਇਹਦਾ ਪਿਊਰੀ ਬਣਾਉਣੀ ਹੈ ਸਾਰੀ। ਆਪਾਂ 3 ਟਮਾਟਰ ਲਏ ਆ, ਤੁਸੀਂ ਜਿਸ ਅਕੋਰਡਿੰਗ ਜਿਸ ਕੁਆਂਟਿਟੀ ਹੋਵੇ ਉਸ ਅਕੋਰਡਿੰਗ ਲੈ ਸਕਦੇ ਆ।
ਚੰਗੀ ਤਰ੍ਹਾਂ ਇਹਨੂੰ ਮਿਕਸ ਕਰਾਂਗੇ ਆਪਾਂ ਤੇ ਉਨੀ ਦੇਰ ਵੇਟ ਕਰਾਂਗੇ ਜਿੰਨੀ ਦੇਰ ਪੋਲੇ ਹੋ ਜਾਣ, ਯਾਨੀ ਕਿ ਗਲ ਜਾਣ। ਤੇ ਨਾਲੇ ਆਪਾਂ ਚੇਂਜ ਕਰਤੀ, ਕੜਛੀ ਤੋਂ ਪਲਟਾ ਕਰ ਲਿਆ ਕਿਉਂਕਿ ਆਵਾਜ਼ ਵਿੱਚ ਬਹੁਤ ਆਉਂਦੀ ਸੀ, ਇਸ ਕਰਕੇ। ਕੱਟਣ ਤੋਂ ਬਾਅਦ ਆਪਾਂ ਇਹਨੂੰ ਢੱਕ ਦਾਂਗੇ। ਇਹਨੂੰ ਘੱਟੋ ਘੱਟ 10 ਕੁ ਮਿੰਟ ਤਾਂ ਕਿ ਇਹ ਚੰਗੀ ਤਰ੍ਹਾਂ ਨਾ ਗਲ ਜਾਣ। ਆਪਾਂ ਢੱਕ ਦਾਂਗੇ ਇਹਨੂੰ। ਲਓ ਜੀ, ਨਾਲ ਹੀ ਆਪਾਂ ਪਾ ਦੇਣੀਆਂ ਹਰੀਆਂ ਮਿਰਚਾਂ। ਜਿਵੇਂ ਮਰਜ਼ੀ ਤੁਸੀਂ ਕੱਟ ਕੇ ਪਾ ਲਓ, ਛੋਟੀਆਂ ਪਾ ਲਓ ਚਾਹੇ ਲੰਬੀਆਂ ਸਿੱਧੀਆਂ ਕੱਟ ਕੇ ਪਾ ਲਓ। ਆਪਾਂ ਇੱਦਾਂ ਲੰਬੀਆਂ ਕੱਟ ਕੇ ਪਾਵਾਂਗੇ। ਤੁਸੀਂ ਖਾਂਦੇ ਆ ਪਾ ਸਕਦੇ, ਕਿਉਂਕਿ ਟਮਾਟਰ ਪਾਏ ਆ, ਉਹਦੇ ਨਾਲ ਥੋੜ੍ਹੀ ਸਬਜ਼ੀ ਮਿੱਠੀ ਹੋਊਗੀ, ਤਾਂ ਉਹਨੂੰ ਆਪਾਂ ਬੈਲੈਂਸ ਕਰਨ ਵਾਸਤੇ 5-6 ਹਰੀਆਂ ਮਿਰਚਾਂ ਪਾਵਾਂਗੇ। ਥੋੜ੍ਹਾ ਜਿਹਾ ਮਸਾਲਾ ਤਿੱਖਾ ਰੱਖਾਂਗੇ। ਮਸਾਲਾ ਆਪਣਾ ਤਿਆਰ ਹੋ ਗਿਆ ਆ ਨੇੜੇ ਦੇ, ਤੇ ਹੁਣ ਆਪਾਂ ਇਹਨੂੰ ਥੱਲੇ ਲਾ ਕੇ ਠੰਡਾ ਕਰ ਲਾਂਗੇ। ਇਹਨੂੰ ਠੰਡਾ ਹੋਣ ਦੀ ਵੇਟ ਕਰਾਂਗੇ, ਫਿਰ ਉਹ ਤੋਂ ਬਾਅਦ 'ਚ ਇਹਨੂੰ ਆਪਾਂ ਮਿਕਸੀ 'ਚ ਗ੍ਰਾਈਂਡ ਕਰਾਂਗੇ। ਹੁਣ ਆਪਾਂ ਕੱਟਾਂਗੇ ਪਨੀਰ। ਆਹ ਵੇਖੋ, ਆਪਾਂ ਥੋੜ੍ਹੇ ਜਿਹੇ ਦਰਮਿਆਨੇ ਸਾਈਜ਼ ਰੱਖਾਂਗੇ, ਤੁਸੀਂ ਚਾਹੋ ਤੇ ਵੱਡੇ ਛੋਟੇ ਕਰ ਸਕਦੇ ਹੋ, ਜਿਸ ਅਕੋਰਡਿੰਗ ਤੁਸੀਂ ਕਰਨਾ।
ਲਓ ਜੀ, ਆਪਾਂ ਪਾ ਲਿਆ ਸਰੋਂ ਦਾ ਤੇਲ। ਤੁਸੀਂ ਜਿਹੜਾ ਮਰਜ਼ੀ ਤੇਲ ਪਾ ਸਕਦੇ ਆ, ਚਾਹੇ ਕੁਕਿੰਗ ਆਇਲ ਜਿਹੜਾ ਵੀ ਤੁਹਾਡੇ ਘਰ ਦੇ ਵਿੱਚ ਹੈ ਉਹ ਪਾ ਲਓ। ਤੇ ਠੰਡ ਬਹੁਤ ਆ, ਮਜ਼ਾ ਬੜਾ ਆਉਂਦਾ ਅੰਗੀਠੀ ਤੇ ਨਾਲ ਨਾਲ ਅੱਗ ਸੇਕੇ ਤੇ ਨਾਲੇ ਖਾਣਾ ਬਣਾਉਣ ਦਾ। ਤੇ ਤੁਸੀਂ ਚਾਹੋ ਤਾਂ ਜਿਵੇਂ ਮਰਜ਼ੀ ਬਣਾ ਸਕਦੇ ਆ, ਗੈਸ ਤੇ ਬਣਾਓ, ਜੇ ਤੁਹਾਡੇ ਘਰ ਚੁੱਲ੍ਹਾ ਹੈ ਤਾਂ ਚੁੱਲ੍ਹੇ ਤੇ ਬਣਾ ਕੇ ਦੇਖਿਓ, ਮਜ਼ਾ ਬਹੁਤ ਆਉਂਦਾ। ਇੱਕ ਚਮਚ ਪਾਵਾਂਗੇ ਆਪਾਂ ਜੀਰਾ। ਲਓ ਜੀ, ਆਪਾਂ ਸਾਰੀ ਪਿਊਰੀ ਵਿੱਚ ਪਾਤੀ ਹੁਣ ਕੜਾਹੀ ਦੇ ਵਿੱਚ। ਜਿਹੜਾ ਆਪਾਂ ਗ੍ਰਾਈਂਡ ਕੀਤਾ ਸੀ ਅਦਰਕ, ਪਿਆਜ਼, ਲਸਣ, ਸਾਰੀਆਂ ਮਿਰਚਾਂ, ਸਾਰੀਆਂ ਚੀਜ਼ਾਂ ਆਪਾਂ ਹੁਣ ਵਿੱਚ ਪਾਤੀਆਂ। ਤੇ ਇਹਨੂੰ ਹੁਣ ਆਪਾਂ ਭੁੰਨਣਾ ਚੰਗੀ ਤਰ੍ਹਾਂ ਤਾਂ ਕਿ ਮਸਾਲਾ ਕੱਚਾ ਨਾ ਰਵੇ। ਜਿਹੜੇ ਆਪਾਂ ਵਿੱਚ ਕਾਜੂ ਪਾਏ ਸੀਗੇ ਉਹਨਾਂ ਨੂੰ ਵੀ ਸੇਕਾ ਲੱਗ ਜੇ ਚੰਗੀ ਤਰ੍ਹਾਂ। ਤੇ ਇਹਨਾਂ ਨੂੰ ਆਪਾਂ ਭੁੰਨਣਾ, ਤਕਰੀਬਨ ਇਹਨੂੰ 15 ਤੋਂ 20 ਮਿੰਟ ਭੁੰਨਣਾ ਆਪਾਂ। ਤੇ ਇਹ ਸਟੇਜ ਬਹੁਤ ਸੀਰੀਅਸ ਆ, ਕਿਉਂਕਿ ਇਹਦੇ ਵਿੱਚ ਨਾ ਤੁਹਾਡੇ ਉੱਪਰ ਛਿੱਟੇ ਪੈਣ ਦਾ ਡਰ ਆ। ਤਾਂ ਇਹਨੂੰ ਜਦੋਂ ਵੀ ਭੁੰਨਣਾ ਨਾ, ਇਹਨੂੰ ਢੱਕ ਕੇ ਭੁੰਨਣਾ। ਆਹ ਦੇਖੋ, ਆਹ ਦੇਖੋ ਕਿਸ ਤਰ੍ਹਾਂ ਛਿੱਟੇ ਪੈਂਦੇ ਪਏ ਨਾ। ਆਹ ਤੁਹਾਨੂੰ ਬਬਲਸ ਦੇਖ ਰਹੇ ਹੋਣਗੇ ਬਣਦੇ। ਤਾਂ ਇਹ ਧਿਆਨ ਰੱਖਣਾ ਤੁਸੀਂ, ਜਦੋਂ ਬਣਾਉਣਾ ਇਹਨੂੰ ਹਿਲਾਈ ਜਾਣਾ, ਜਾਂ ਤਾਂ ਜੇ ਤੁਸੀਂ ਖੋਲ੍ਹ ਕੇ ਬੈਠਣਾ ਇੱਦਾਂ ਤਾਂ ਇੱਦਾਂ ਇਹਨੂੰ ਹਿਲਾਈ ਜਾਣਾ, ਨਹੀਂ ਤਾਂ ਤੁਹਾਡੇ ਮੂੰਹ ਦੇ ਉੱਪਰ ਛਿੱਟੇ ਪੈ ਸਕਦੇ ਆ। ਲਓ ਜੀ, ਹੁਣ ਇਸ ਸਟੇਜ 'ਤੇ ਆਪਾਂ ਪਾਵਾਂਗੇ ਇਹ 'ਚ ਮਸਾਲੇ। ਮਸਾਲਾ ਥੋੜ੍ਹਾ ਜਿਹਾ ਆਪਣਾ ਭੁੱਜ ਚੁੱਕਿਆ, ਤਾਂ ਮਸਾਲੇ ਪਾਉਣ ਤੋਂ ਬਾਅਦ 'ਚ ਆਪਾਂ ਫਿਰ ਥੋੜ੍ਹਾ ਜਿਹਾ ਭੁੰਨਾਂਗੇ ਇਹਨਾਂ ਨੂੰ ਆਪਾਂ। ਤੇ ਆਹ ਲਓ, ਤਕਰੀਬਨ ਇੱਕ ਚਮਚ ਆਪਾਂ ਇਹਦੇ 'ਚ ਨਮਕ ਪਾਇਆ, ਠੀਕ ਆ। ਆ ਇੱਕ ਚਮਚ ਹੀ ਹਲਦੀ, ਇੱਕ ਚਮਚ ਦੇਗੀ ਮਿਰਚ ਲਾਲ, ਪੌਣਾ ਕੁ ਚਮਚਾ ਆਪਾਂ ਪਾਵਾਂਗੇ ਕਾਲੀ ਮਿਰਚ, ਇੱਕ ਚਮਚ ਪਾਵਾਂਗੇ ਆਪਾਂ ਗਰਮ ਮਸਾਲਾ, ਤੇ ਆਪਣੇ ਕੋਲ MDH ਦਾ ਸ਼ਾਹੀ ਪਨੀਰ ਮਸਾਲਾ, ਇਹ ਆਪਾਂ ਬਾਅਦ ਚ ਪਾਵਾਂਗੇ 1 ਚਮਚ, ਇਹਨੂੰ ਸਾਰਿਆਂ ਨੂੰ ਭੁੰਨਣ ਤੋਂ ਬਾਅਦ 'ਚ। ਹੁਣ ਇਸ ਸਟੇਜ 'ਤੇ ਆਪਣਾ ਮਸਾਲਾ ਭੁੱਜ ਗਿਆ ਸਾਰਾ। ਹੁਣ ਆਪਾਂ ਪਾਵਾਂਗੇ ਇਹਦੇ 'ਚ ਪਨੀਰ। ਉਸ ਤੋਂ ਬਾਅਦ ਆਪਾਂ ਇਹਦੇ 'ਚ ਪਾਵਾਂਗੇ ਆਪਾਂ ਸ਼ਾਹੀ ਪਨੀਰ ਮਸਾਲਾ। ਤਾਂ ਫਿਰ ਇਹਨੂੰ ਗਾਰਨਿਸ਼ ਵਾਸਤੇ ਇਹਦੇ ਉੱਤੇ ਆਪਾਂ ਥੋੜ੍ਹੀ ਜਿਹੀ ਕਰੀਮ ਪਾਵਾਂਗੇ। ਤਕਰੀਬਨ 1 ਤੋਂ 1.5 ਚਮਚ ਆਪਾਂ ਪਾਵਾਂਗੇ ਇਹਦੇ 'ਚ MDH ਦਾ ਜਿਹੜਾ ਸ਼ਾਹੀ ਪਨੀਰ ਮਸਾਲਾ। ਹੁਣ ਇਹਦੇ ਵਿੱਚ ਧਨੀਆ ਪਾਉਣਾ ਉਹ ਆਪਸ਼ਨ ਵਾਲਾ, ਕਸਤੂਰੀ ਮੇਥੀ ਪਾਉਣੀ ਉਹ ਵੀ ਆਪਸ਼ਨ ਵਾਲਾ, ਤੁਸੀਂ ਤੁਹਾਡੀ ਮਰਜ਼ੀ ਆ, ਤੁਸੀਂ ਪਾ ਸਕਦੇ ਆ। ਇਹ ਤੋਂ ਬਾਅਦ 'ਚ ਆਪਾਂ ਇਹਦੇ 'ਚ ਪਾਵਾਂਗੇ ਫਰੈਸ਼ ਕਰੀਮ। ਫਰੈਸ਼ ਕਰੀਮ ਨਾਲ ਇਹਨੂੰ ਆਪਾਂ ਗਾਰਨਿਸ਼ ਕਰਾਂਗੇ, ਉਹ ਤੁਹਾਨੂੰ ਬਾਅਦ 'ਚ ਦਿਖਾ। ਲਓ ਜੀ, ਦੇਖੋ ਕਿੰਨਾ ਵਧੀਆ ਤਿਆਰ ਹੋਇਆ। ਤੁਸੀਂ ਆਪਣੇ ਘਰ ਬਣਾ ਕੇ ਦੇਖਣਾ, ਠੀਕ।
ਕੌੜਾ ਸੀ। ਪੁੱਛਿਆ ਪੁੱਛਿਆ ਨਾ ਜਿਹੜਾ ਕੌੜਾ ਕੌੜਾ ਹੁੰਦਾ, ਉਹ ਅੱਧਾ ਪਿਆ ਹੋਣਾ, ਅੱਧਾ ਉੱਪਰ ਖਾਧਾ। ਕੌੜਾ ਸੀ ਨਾ, ਤੂੰ ਵੀ ਖਾਧਾ ਹੋਣਾ। ਤੂੰ ਕਿਹਨੂੰ ਖਵਾਤਾ? ਤੂੰ ਕਿਹਨੂੰ ਖਵਾਤਾ? ਜਿਹੜਾ ਖਾਣ ਨੂੰ ਕੱਦੂ ਕੱਟ ਕੇ ਰੱਖਿਆ।